ਜੱਸ ਸੰਘਾ ਸਾਜਨ ਘੁੰਮਣ, ਭਗਵਾਨ, ਹਾਂਜੀ, 2000 ਦਾ ਇੱਕ ਜੱਫਾ, ਜੱਸ ਸੰਘਾ ਸਾਜਨ ਘੁੰਮਣ, ਭਗਵਾਨ ਬੋਪਾਰਾਏ ਤੇ ਕਾਬਲ ਸਰੂਪ ਵਾਲੀ। ਆਹ ਦੇਖਾਂਗੇ ਸਾਹਮਣੇ ਏਕਮ, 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 ਏਕਮ ਫਤਾਹਪੁਰੀਆ। ਆਹ ਦੁਨੀਆ ਨੱਚਣ ਲਾਤੀ ਆ ਨੌਜਵਾਨ
ਫਤਾਹਪੁਰੀਆ ਵੀ ਗਰੂਰ ਤੋੜਦਾ ਮੁੰਡਾ ਪਾਲਿਆ ਕਈਮਾ ਮੋੜ ਲਸਾੜੇ ਪਿੰਡ ਵਾਲਿਆ, ਉਹ ਤਕੜਾ ਨੌਜਵਾਨ, ਦੋਵਾਂ ਕੰਨੀਆਂ ਤੇ ਟੌਪ ਦੇ, ਵਿਚਕਾਰਲੇ ਵੀ ਟੌਪ ਦੇ, ਜਦੋਂ ਮਰਜ਼ੀ ਡੱਕ, ਪਰ ਮੇਲਾ ਨੱਚ ਉੱਠਿਆ ਮਿੱਤਰੋ, ਮੇਲਾ ਬਣ ਗਿਆ। ਸਵਾਲ ਵੱਖਰਾ, ਫਤਾਹਪੁਰੀਆ ਏਕਮ ਸਾਹਮਣੇ, ਬੱਲੇ ਬੱਲੇ, ਵੇਖ ਏਕਮਾ ਘੁੰਮ ਕੇ ਨੌਜਵਾਨਾ, ਆ ਘੁੰਮ ਕੇ ਵੇਖ, ਘੁੰਮ ਕੇ ਵੇਖ। ਕਰਨ ਫਾਈਨੈਂਸਰ ਵੱਡੇ ਭਰਾ ਨੇ 2100 ਦੇ ਬਹੁਤ ਵੱਡੇ ਮਾਨ ਵੱਡੇ ਪੱਧਰ ਤੇ ਪੁੱਜਦੇ ਕੀਤੇ, ਵੱਡੇ ਭਰਾ ਦਾ ਧੰਨਵਾਦ। ਵੱਡਿਆ ਸਿੱਧਾ ਪੁੱਜਦਾ ਕਰਦੇ ਏਕਮ ਦਾ ਮਾਣ, ਏਕਮ ਨੂੰ ਰਜਾ ਦੇ ਇੱਕ ਵਾਰ, ਏਕਮ ਡਿਜ਼ਰਵ ਕਰਦਾ, ਏਕਮ ਦੀ ਬੰਦਗੀ ਪਿਛਲੇ ਜਨਮਾਂ ਦੀ ਪੱਟੀ ਆ ਮਿੱਤਰੋ। ਇੱਧਰਲੇ ਪਾਸੇ ਚੌੜੇ, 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 ਚੌੜੇ ਪਿੰਡ ਦਾ ਮਿੱਤਰੋ ਹਰਸ਼, ਹਰਸ਼, ਮੇਲਾ ਨਚਾਊ, ਬੱਲੇ ਬੱਲੇ ਕਰਵਾਊ। ਅਚਲ ਸਾਹਿਬ ਦਾ ਮੇਲਾ ਪੱਬਾਂ ਤੇ ਕਰਤਾ ਮੁੰਡਿਆਂ ਨੇ, ਆ ਪੱਬਾਂ ਤੇ ਕਰਤਾ ਮੁੰਡਿਆਂ ਨੇ। ਕਿੱਥੇ ਦਲਜੀਤ ਚਾਹਲ।